ਤੁਸੀਂ ਕਰ ਲਈ ਗਾੜ ਲਿਆ ਨਾ ਗੱਲ?
Two one.
Raman ਭਾਵੇਂ ਸਭ ਕੁਝ ਸਾਨੂੰ ਪਤਾ ਵੀ ਆ ਵੀ ਨਾ।
Two one.
Raman ਭਾਵੇਂ ਤੇਰੀ ਭੈਣ ਹੀ ਰਿਸ਼ਤਾ ਕਰਾਉਣ ਡਈ ਆ ਨਾ, ਉਹਦੇ ਕੋਲ ਉਹਦੇ ਕੋਲ Raman ਭਾਵੇਂ ਤੇਰੀ ਭੈਣ ਹੀ ਰਿਸ਼ਤਾ ਕਰਾਉਣ ਡਈ ਆ ਨਾ, ਤੂੰ ਫੇਰ ਵੀ ਉਹਦੇ ਕੋਲ ਪਤਾ ਕਰ ਵੀ ਕੁੜੀ ਦਾ ਪਿੰਡ ਕਿਹੜਾ ਵਾ।
Two one.
ਫੋਟੋ ਪਾਈ ਆ, ਤੈਨੂੰ ਮੈਂ ਵਿਖਾ ਦਿੰਨੀ ਆ। ਸਾਨੂੰ ਤੇ ਲੈ ਦੱਸ ਹਾਂ, ਹਟਾਵੀਂ ਕਿਉਂ
ਮੰਮੀ ਹਟਦੇ ਨਹੀਂ ਫਿਰ ਤੁਸੀਂ।
ਉਹ ਪੁੱਤ ਹੁਣ ਵਿਆਹ ਤਾਂ ਕਰਨਾ ਹੀ ਪੈਣਾ ਵਾ।
ਮੈਂ? ਆ ਲੈ ਵੇਖ ਲਾ।
ਦੱਸਦਿਆਂ ਨੂੰ ਵੀ ਮੁੰਡੇ ਨੂੰ ਵਿਖਾਈ ਫੋਟੋ ਤੇ ਮੁੰਡਾ ਕਹਿੰਦਾ ਵੀ ਠੀਕ ਆ।
ਹੂੰ। ਚਲੋ ਠੀਕ ਵਾ।
Two one.
ਚਲੋ ਤੁਸੀਂ ਮਾਂ ਪੁੱਤ ਮਾਰੋ ਗੱਪਾਂ ਛੱਪਾਂ ਤੇ ਮੈਂ ਸ਼ਹਿਰੋਂ ਹੋ ਕੇ ਆਇਆ ਜੀ।
ਦਲਜੀਤ।
ਇੱਕ ਮਿੰਟ, ਮੈਂ ਮੈਂ ਕੁੜੀ ਤੇ ਸੋਹਣੀ ਆ, ਚੱਲ ਰਿਸ਼ਤਾ ਹੋਏ ਤਾਂ ਵਧੀਆ ਵਾ, ਕੋਈ ਗੱਲ ਨਹੀਂ, ਮਹੀਨਾ ਡੇਢ ਮਹੀਨਾ।
Two one.
ਕੁੜੀ ਤੇ ਸੋਹਣੀ ਆ, ਚੱਲ ਰਿਸ਼ਤਾ ਹੋ ਜਾਊਗਾ ਤੇ ਵਧੀਆ ਵਾ। ਚੱਲ ਇਹ ਆ ਵੀ ਮੈਂ ਬਾਹਰ ਚੱਲ ਜਾਊਂਗਾ ਮਹੀਨਾ ਡੇਢ ਮਹੀਨਾ, ਉਹ ਵੀ ਗਲਤ।
Two one.
ਕੁੜੀ ਤੇ ਸੋਹਣੀ ਆ, ਚੱਲ ਇਹ ਆ ਵੀ ਰਿਸ਼ਤਾ ਹੋ ਜਾਊਗਾ ਤੇ ਵਧੀਆ ਵਾ। ਠੀਕ ਆ। ਡੈਡੀ ਗਏ ਨਹੀਂ ਸ਼ਹਿਰ ਤੁਸੀਂ?
ਉਹ ਪੁੱਤ ਜਾਣਾ ਤਾਂ ਮੈਂ ਸ਼ਹਿਰ ਹੀ।
ਹਾਂਜੀ।
ਤੇ ਮੈਂ ਅੱਡੇ ਤੇ ਗਿਆ ਸੀ, ਮੇਰੇ ਜਾਂਦਿਆਂ ਨੂੰ ਨਾ ਕਿਤੇ ਕੰਮ ਗਏ ਆ।
ਅੱਛਾ।
ਤੇ ਉਹ ਕਹਿੰਦੇ ਜਾਂਦੇ ਜਾਂਦੇ ਮੈਂਬਰ ਸਾਹਿਬ ਤੁਹਾਨੂੰ ਘਰੋਂ ਲੈ ਜਾਂਦੇ ਆ।
ਠੀਕ ਹੈ, ਇਹ ਚ ਨਹੀਂ ਮੈਂ ਲਿਮਟ ਬਣਾ ਲਈਏ, ਐਵੇਂ ਲੋਕਾਂ ਦੇ ਅੱਖਾਂ ਅੱਗੇ ਆਵਾਂਗੇ।
ਗੱਲ ਤੇ ਦਲਜੀਤ ਤੇਰੀ ਠੀਕ ਆ।
ਲਿਮਟ ਬਣਾ ਲਈਏ, ਪੰਜ ਸੱਤ ਲੱਖ ਦੀ ਬਣਾਈਏ ਭਾਵੇਂ।
ਲਿਮਟ ਬਣਾ ਲਿਆ ਤੇ ਨਾਲੇ ਇਹ ਆ ਵੀ ਲਵਲੀ ਦੇ ਅੱਖਾਂ ਆਪਣਾ ਨਾ।
ਹਾਂਜੀ, ਅਰੇ ਯਾਰ ਝੋਨਾ ਵੀ ਆਏ ਨਾ ਉਦੋਂ ਨੂੰ।
ਉਹ ਚਲੋ ਕੋਈ ਨਾ ਕੋਈ ਹੱਲ ਕਰਦੇ ਆ।
ਹਾਂਜੀ, ਚਲੋ ਕੋਈ ਨਾਲੇ ਇੱਕ ਗੱਲ ਹੋਰ ਡੈਡ ਜੀ।
Two one. ਲੈ ਤਾਏ ਹੁਣੀ ਤੇ ਆ ਖਲੋਤੇ ਆ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਆ ਪੁੱਤ?
ਇੱਥੇ ਖਲੋਤੇ ਜੇ?
ਓਏ ਆ ਨਾ ਪਾਣੀ ਨਹੀਂ ਸੀ ਚੜ੍ਹਨ ਡਿਆ ਇੱਥੇ।
ਅੱਛਾ ਅੱਛਾ।
ਉਹ ਮੈਂ ਤਾਂ ਵੇਖਣ ਡਿਆ, ਮੈਂ ਕਿਹਾ ਚੱਲ ਚੜ ਚੜ ਜਾਂਦਾ। ਤੈਨੂੰ ਪਤਾ ਸਾਰਾ ਕੁਝ ਹੈਗਾ ਵਾ, ਗੁੱਸਾ ਤੇ ਤਾਂ ਕਰੇ ਵੀ ਜੇ ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ।
ਉਹ ਆਹੋ ਇਹ ਤੇ ਹੈ ਹੀ ਆ, ਤੇ ਨਾਲੇ ਮੈਂ ਤੁਹਾਨੂੰ ਦੱਸਣਾ ਸੀ ਵੀ ਮੇਰਾ ਨਾਲੇ ਤਾਇਆ ਜੀ ਮੈਂ ਤੁਹਾਨੂੰ ਦੱਸਣ ਆਇਆ ਸੀ, ਮੇਰਾ ਬਾਹਰ ਦਾ ਕੰਮ ਬਣ ਗਿਆ ਵਾ। ਪਹਿਲਾਂ ਤੇ ਲਾਉਣ ਡੇ ਸੀ ਕੈਨੇਡਾ ਦਾ, ਤੇ ਹੁਣ ਹੋਰ ਕਿਸੇ ਦਾ ਲਾਇਆ ਵਾ। ਇਹ ਆ ਵੀ ਵੀਜ਼ਾ ਮੇਰਾ ਆ ਗਿਆ ਵਾ ਤੇ ਮੈਂ ਚੱਲ ਜਾਣਾ ਵਾ ਛੇਤੀ। ਚੱਲ
ਇਹ ਤਾਇਆ ਜੀ ਮੈਂ ਤੁਸੀਂ ਪਤਾ ਕਰੋ ਪੈਸਿਆਂ ਦਾ, ਅਸੀਂ ਪਤਾ ਕਰਦੇ ਰਹੇ ਆ ਤੇ ਸਾਨੂੰ ਆਣ ਕੇ ਤੋਂ ਲੈ ਪਤਾ ਸਾਡਾ।
ਭਾਜੀ ਤੁਸੀਂ ਸ਼ੁਰੂ।
ਵਨ।
ਉਹ ਚੱਲ ਲਵਲੀ ਪੁੱਤ, ਤੇਰਾ ਬਾਹਰ ਦਾ ਕੰਮ ਬਣ ਗਿਆ ਤੇ ਵਧੀਆ ਹੋ ਗਿਆ। ਤੇ ਐਡੀ ਛੇਤੀ ਉਹਨਾਂ ਨੇ ਬਾਰਾਂ ਚੌਦਾਂ ਲੱਖ ਰੁਪਇਆ ਫੜਾਤਾ ਹੋਊਗਾ ਵੀ ਆ ਲੈ ਜਾ।
ਨਹੀਂ ਨਹੀਂ ਭਾਜੀ, ਇੱਦਾਂ ਨਹੀਂ ਕਹਿਣਾ।
ਉਹ ਕੁੜੀ ਕਿੱਡੇ ਸੌਖੇ ਘਰ ਚਲ ਗਈ ਉਹ ਤੇ ਇਹਦਾ ਬਾਹਰ ਦਾ ਕੰਮ ਬਣ ਗਿਆ ਈ।
ਹਾਏ ਹਾਏ, ਅਸੀਂ ਤਾਂ ਜਿਹੜੀਆਂ ਸਕੀਮਾਂ ਘੜੀਆਂ ਸੀ, ਸਾਡੀਆਂ ਤਾਂ ਘੜੀਆਂ ਕਢਾਈਆਂ ਹੀ ਰਹਿ ਗਈਆਂ, ਕੋਈ ਵੀ ਕਾਮਯਾਬ ਨਹੀਂ ਹੋਈ।
ਵਨ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ ਵਾ।
ਹਾਏ ਹਾਏ, ਤੁਹਾਨੂੰ ਸਮਝ ਕੀ ਆਉਣੀ ਆ, ਮੈਨੂੰ ਤਾਂ ਤੁਹਾਡੀ ਗੱਲ ਸੁਣ ਕੇ ਚੱਕਰ ਆਉਂਦੇ।
ਰਮਨ, ਮੈਨੂੰ ਤਾਂ ਸਮਝ ਨਹੀਂ ਆਉਂਦੀ ਜੋਤ ਹੋਣਾ ਦਾ ਇੰਨਾ ਪੈਸਾ ਕਿੱਥੋਂ ਆ ਗਿਆ ਹੋਊਗਾ? ਪੱਚੀ ਤੀਹ ਲੱਖ ਰੁਪਈਆ ਲੱਗਾ ਉਹਨਾਂ ਦੇ।
ਹਾਏ ਹਾਏ, ਮੈਨੂੰ ਇਹ ਗੱਲ ਦਾ ਨਹੀਂ ਜੇ ਪਤਾ, ਮੈਨੂੰ ਤਾਂ ਚੱਕਰ ਆਉਣ ਡੇ ਜੇ ਗੱਲ ਸੁਣ ਕੇ। ਹਾਏ, ਮੇਰੇ ਪੁੱਤ ਦਾ ਕੱਲ ਨਹੀਂ ਬਣੀ ਤੇ ਉਹ ਜਿਹਦਾ ਨਖੱਤੇ ਦਾ ਕੋਈ ਵੀ ਨਹੀਂ ਨਾ ਚਿਰ ਜਾਂਦਾ ਨਹੀਂਗਾ, ਉਹਨਾਂ ਚਿਰ ਫਿਕਰ ਤੇ ਹੈਗਾ ਹੀ ਆ ਨਾ। ਕੀ ਕਰਾਂ ਮੈਂ, ਕਿਹਨੂੰ ਦੱਸਾਂ, ਮੈਨੂੰ ਕੋਈ ਸਮਝ ਨਹੀਂ ਜੇ ਆਉਂਦੀ।
ਵੇਖ ਲਾ।
ਪਹਿਲਾਂ ਨੱਚ ਮੈਨੂੰ ਤਾਂ ਸਮ ਮੈਨੂੰ ਤਾਂ ਕੁਝ ਸਮਝ ਨਹੀਂ ਜੇ ਆਉਣ ਡਈ।
ਵਨ ਜ਼ੀਰੋ ਵਨ
ਉਦਾਂ ਦੀ ਭੂਆ ਵਾ, ਵੇਖ ਲਾ, ਦਲਜੀਤ ਦਾ ਨੂੰ ਮਾਸਾ ਦੁੱਖ ਨਹੀਂਗਾ ਵੀ ਦਲਜੀਤ ਦਾ ਕੰਮ ਬਣਿਆ ਵਾ ਜਾਂ ਨਹੀਂ ਬਣਿਆ। ਕੋਈ ਗੱਲ ਨਹੀਂ, ਕਹਿੰਦਾ ਵਾ ਨਾ ਵੀ ਵਿਆਹ ਤੇ ਸੱਦਣਾ, ਇਹਦੀ ਤੇ ਮਿਲਣੀ ਮੈਂ ਨਾ ਕੈਂਠੇ ਨਾ ਕਰਵਾਉਂਗੀ। ਕੋਈ ਨਹੀਂ, ਲਵਲੀ ਨੂੰ ਸੱਦਣਾ ਵਾ ਨਾ ਇਹਨੇ, ਇਹਦੀ ਮਿਲਣੀ ਤਾਂ ਕੈਂਠੇ ਨਾ ਕਰਵਾਉਂਗੀ।
ਰਮਨ, ਜੇ ਤੈਨੂੰ ਨਹੀਂ ਲੰਘਣ ਡਿਆ ਤੇ ਮੈਨੂੰ ਕਿਹੜਾ ਲੰਘਣ ਡਿਆ ਵਾ? ਮੈਨੂੰ ਤਾਂ ਜਿਉਂਦਾ ਕਿਉਂ
ਵਨ।
ਯਾਰ, ਗੱਲ ਤੇ ਰਮਨ ਦੀ ਵੀ ਠੀਕ ਆ। ਵੇਖ ਲਾ ਫੇਰ।
ਵਨ।
ਪਰਨੇ ਦਾ ਮਤਲਬ ਨਿਗਾਹ ਜਿਹਾ ਇੱਕੋ ਇੱਕੋ ਹੀ ਵਾਲ ਵਾ, ਇੱਕੋ ਹੀ ਵਾਲ।
ਇਧਰ ਮੂੰਹ ਕਰੇ ਭਾਜੀ, ਭਾਜੀ ਇਧਰ ਮੂੰਹ ਕਰੇ। ਬੱਲੇ ਬੱਲੇ ਬੱਲੇ, ਸੱਚੀ।
ਮੈਂ ਇੱਕ ਹਿਸਾਬ ਲਾ ਲਿਆ ਵਾ ਵੀ ਅੱਜ ਕੱਲ੍ਹ ਨਾ ਜੱਗ ਤੇ ਆਪਣਾ ਕੋਈ ਨਹੀਂ ਆ, ਨਹੀਂ ਤੇ ਚਾਚੇ ਤਾਈਆਂ ਦੇ ਬੁ- ਚਾਚੇ ਤਾਈਆਂ ਨਿਕਲ ਗਿਆ ਗਿਆ ਸੀ। ਦੱਸ ਵੀ ਤੂੰ ਖੁਸ਼ ਹੋ ਜੇ ਵੀਜ਼ਾ ਆ ਗਿਆ ਵਾ ਤੇ ਇਹ ਨਾ ਕਿੱਥੋਂ ਖੁਸ਼ ਹੋਣਾ ਇਹ ਨਾ।
ਤੁਸੀਂ ਕਰ ਲਈ ਗਾੜ ਲਿਆ ਨਾ ਗੱਲ?
Two one
ਪਰ ਰਮਨ, ਭਾਵੇਂ ਸਭ ਕੁਝ ਸਾਨੂੰ ਪਤਾ ਵੀ ਆ ਵੀ ਨਾ।
two one
Raman, ਭਾਵੇਂ ਤੇਰੀ ਭੈਣ ਹੀ ਰਿਸ਼ਤਾ ਕਰਾਉਣ ਡਈ ਆ ਨਾ, ਉਹਦੇ ਕੋਲ ਉਹਦੇ ਕੋਲ Raman, ਭਾਵੇਂ ਤੇਰੀ ਭੈਣ ਹੀ ਰਿਸ਼ਤਾ ਕਰਾਉਣ ਡਈ ਆ ਨਾ, ਤੂੰ ਫੇਰ ਵੀ ਉਹਦੇ ਕੋਲ ਪਤਾ ਕਰ ਵੀ ਕੁੜੀ ਦਾ ਪਿੰਡ ਕਿਹੜਾ ਵਾ।
two one
ਫੋਟੋ ਪਾਈ ਆ ਤੈਨੂੰ ਮੈਂ ਵਿਖਾ ਦਿੰਨੀ ਆ। ਸਾਨੂੰ ਤੇ ਲੈ ਦੱਸ ਹਾਂ, ਹਟਾਵੀਂ ਕਿਉਂ
ਮੰਮੀ ਹਟਦੇ ਨਹੀਂ ਫਿਰ ਤੁਸੀਂ।
ਉਹ ਪੁੱਤ, ਹੁਣ ਵਿਆਹ ਤਾਂ ਕਰਨਾ ਹੀ ਪੈਣਾ ਵਾ।
ਮੈਂ? ਆ ਲੈ ਵੇਖ ਲਾ।
ਦੱਸਦਿਆਂ ਨੂੰ ਵੀ ਮੁੰਡੇ ਨੂੰ ਵਿਖਾਈ ਫੋਟੋ ਤੇ ਮੁੰਡਾ ਕਹਿੰਦਾ ਵੀ ਠੀਕ ਆ।
ਹੂੰ। ਚਲੋ ਠੀਕ ਵਾ।
two one
ਚਲੋ ਤੁਸੀਂ ਮਾਂ ਪੁੱਤ ਮਾਰੋ ਗੱਪਾਂ ਛੱਪਾਂ ਤੇ ਮੈਂ ਸ਼ਹਿਰੋਂ ਹੋ ਕੇ ਆਇਆ ਜੀ।
ਦਲਜੀਤ,
ਇੱਕ ਮੈਨੂੰ ਮੈਂ ਮੈਂ ਕੁੜੀ ਤੇ ਸੋਹਣੀ ਆ, ਚੱਲ ਰਿਸ਼ਤਾ ਹੋਏ ਤਾਂ ਵਧੀਆ ਵਾ, ਕੋਈ ਗੱਲ ਨਹੀਂ, ਮਹੀਨਾ ਡੇਢ ਮਹੀਨਾ।
two one
ਕੁੜੀ ਤੇ ਸੋਹਣੀ ਆ, ਚੱਲ ਰਿਸ਼ਤਾ ਹੋ ਜਾਊਗਾ ਤੇ ਵਧੀਆ ਵਾ। ਚੱਲ ਇਹ ਆ ਵੀ ਮੈਂ ਬਾਹਰ ਚੱਲ ਜਾਊਂਗਾ ਮਹੀਨਾ ਡੇਢ ਮਹੀਨਾ, ਉਹ ਇਹ ਗਲਤ।
two one
ਕੁੜੀ ਤੇ ਸੋਹਣੀ ਆ, ਚੱਲ ਇਹ ਆ ਵੀ ਰਿਸ਼ਤਾ ਹੋ ਜਾਊਗਾ ਤੇ ਵਧੀਆ ਵਾ। ਠੀਕ ਆ।
two one
daddy ਗਏ ਨਹੀਂ ਸ਼ਹਿਰ ਤੁਸੀਂ?
ਉਹ ਪੁੱਤ, ਜਾਣਾ ਤਾਂ ਮੈਂ ਸ਼ਹਿਰ ਹੀ।
ਹਾਂਜੀ।
ਤੇ ਮੈਂ ਅੱਡੇ ਤੇ ਗਿਆ ਸੀ, ਮੇਰੇ ਜਾਂਦਿਆਂ ਨੂੰ ਨਾ ਕਿਤੇ ਕੰਮ ਗਏ ਆ।
ਅੱਛਾ।
ਤੇ ਉਹ ਕਹਿੰਦੇ ਜਾਂਦੇ ਜਾਂਦੇ ਮੈਂਬਰ ਸਾਹਿਬ ਤੁਹਾਨੂੰ ਘਰੋਂ ਲੈ ਜਾਂਦੇ ਆ।
ਠੀਕ ਹੈ, ਇਹ ਚ ਨਹੀਂ ਮੈਂ ਲਿਮਟ ਬਣਾ ਲਈਏ, ਐਵੇਂ ਲੋਕਾਂ ਦੇ ਅੱਖਾਂ ਅੱਗੇ ਆਵਾਂਗੇ।
ਗੱਲ ਤੇ ਦਲਜੀਤ ਤੇਰੀ ਠੀਕ ਆ।
ਲਿਮਟ ਬਣਾ ਲਈਏ, ਪੰਜ ਸੱਤ ਲੱਖ ਦੀ ਬਣਾਈਏ ਭਾਵੇਂ।
ਲਿਮਟ ਬਣਾ ਲਿਆ ਤੇ ਨਾਲੇ ਇਹ ਆ ਵੀ ਲਵਲੀ ਦੇ ਅੱਖਾਂ ਆਪਣਾ ਨਾ।
ਹਾਂਜੀ, ਅਰੇ ਝੋਨਾ ਵੀ ਆਏ ਨਾ ਉਦੋਂ ਨੂੰ।
ਉਹ ਚਲੋ ਕੋਈ ਨਾ ਕੋਈ ਹੱਲ ਕਰਦੇ ਆ।
ਹਾਂਜੀ, ਚਲੋ ਕੋਈ ਨਾਲੇ ਇੱਕ ਗੱਲ ਹੋਰ ਡੈਡ ਜੀ।
two one. ਲੈ ਤਾਏ ਹੁਣੀ ਤੇ ਆ ਖਲੋਤੇ ਆ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਆ ਪੁੱਤ?
ਇੱਥੇ ਖਲੋਤੇ ਜੇ?
ਓਏ ਆ ਨਾ ਪਾਣੀ ਨਹੀਂ ਸੀ ਚੜ੍ਹਨ ਡਿਆ ਇੱਥੇ, ਉਹ ਮੈਂ ਤਾਂ ਵੇਖਣ ਡਿਆ, ਮੈਂ ਕਿਹਾ ਚੱਲ ਚੜ ਚੜ ਜਾਂਦਾ।
ਅੱਛਾ ਅੱਛਾ।
ਤੈਨੂੰ ਪਤਾ ਸਾਰਾ ਕੁਛ ਹੈਗਾ ਵਾ, ਗੁੱਸਾ ਤੇ ਤਾਂ ਕਰੇ ਵੀ ਜੇ ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ।
ਉਹ ਆਹੋ ਇਹ ਤੇ ਹੈ ਹੀ ਆ, ਤੇ ਨਾਲੇ ਮੈਂ ਤੁਹਾਨੂੰ ਦੱਸਣਾ ਸੀ ਵੀ ਮੇਰਾ ਨਾਲੇ ਤਾਇਆ ਜੀ ਮੈਂ ਤੁਹਾਨੂੰ ਦੱਸਣ ਆਇਆ ਸੀ ਮੇਰਾ ਬਾਹਰ ਦਾ ਕੰਮ ਬਣ ਗਿਆ ਵਾ। ਪਹਿਲਾਂ ਤੇ ਲਾਉਣ ਡੇ ਸੀ ਕੈਨੇਡਾ ਦਾ ਤੇ ਹੁਣ ਹੋਰ ਕਿਸੇ ਦਾ ਲਾਇਆ ਵਾ। ਇਹ ਆ ਵੀ ਵੀਜ਼ਾ ਮੇਰਾ ਆ ਗਿਆ ਵਾ ਤੇ ਮੈਂ ਚੱਲ ਜਾਣਾ ਵਾ ਛੇਤੀ। ਚਲ
ਇਹ ਤਾਇਆ ਜੀ ਮੈਂ ਤੁਸੀਂ ਪਤਾ ਕਰੋ ਪੈਸਿਆਂ ਦਾ, ਅਸੀਂ ਪਤਾ ਕਰਦੇ ਰਹੇ ਆ ਤੇ ਸਾਨੂੰ ਆਣ ਕੇ ਤੋਂ ਲੈ ਪਤਾ ਸਾਡਾ।
ਭਾਜੀ ਤੁਸੀਂ ਸ਼ੁਰੂ।
One
ਉਹ ਚੱਲ ਲਵਲੀ ਪੁੱਤ, ਤੇਰਾ ਬਾਹਰ ਦਾ ਕੰਮ ਬਣ ਗਿਆ ਤੇ ਵਧੀਆ ਹੋ ਗਿਆ। ਤੇ ਐਡੀ ਛੇਤੀ ਉਹਨਾਂ ਨੇ ਬਾਰਾਂ ਚੌਦਾਂ ਲੱਖ ਰੁਪਇਆ ਫੜਾਤਾ ਹੋਊਗਾ ਵੀ ਆ ਲੈ ਜਾ।
ਨਹੀਂ ਨਹੀਂ ਭਾਜੀ ਇੱਦਾਂ ਨਹੀਂ ਕਹਿਣਾ।
ਉਹ ਕੁੜੀ ਕਿੱਡੇ ਸੌਖੇ ਘਰ ਚਲ ਗਈ ਉਹ, ਤੇ ਇਹਦਾ ਬਾਹਰ ਦਾ ਕੰਮ ਬਣ ਗਿਆ ਈ।
ਹਾਏ ਹਾਏ, ਅਸੀਂ ਤਾਂ ਜਿਹੜੀਆਂ ਸਕੀਮਾਂ ਘੜੀਆਂ ਸੀ, ਸਾਡੀਆਂ ਤਾਂ ਘੜੀਆਂ ਘੜਾਈਆਂ ਹੀ ਰਹਿ ਗਈਆਂ, ਕੋਈ ਵੀ ਕਾਮਯਾਬ ਨਹੀਂ ਹੋਈ।
one
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ ਵਾ।
ਹਾਏ ਹਾਏ, ਤੁਹਾਨੂੰ ਸਮਝ ਕੀ ਆਉਣੀ ਆ, ਮੈਨੂੰ ਤਾਂ ਤੁਹਾਡੀ ਗੱਲ ਸੁਣ ਕੇ ਚੱਕਰ ਆਉਂਦੇ।
ਰਮਨ, ਮੈਨੂੰ ਤੇ ਸਮਝ ਨਹੀਂ ਆਉਂਦੀ ਜੋਤ ਹੋਣਾ ਦਾ ਇੰਨਾ ਪੈਸਾ ਕਿੱਥੋਂ ਆ ਗਿਆ ਹੋਊਗਾ? ਪੱਚੀ ਤੀਹ ਲੱਖ ਰੁਪਈਆ ਲੱਗਾ ਉਹਨਾਂ ਦੇ।
ਹਾਏ ਹਾਏ, ਮੈਨੂੰ ਇਹ ਗੱਲ ਦਾ ਨਹੀਂ ਜੇ ਪਤਾ, ਮੈਨੂੰ ਤਾਂ ਚੱਕਰ ਆਉਣ ਡੇ ਜੇ ਗੱਲ ਸੁਣ ਕੇ। ਹਾਏ, ਮੇਰੇ ਪੁੱਤ ਦਾ ਗੱਲ ਨਹੀਂ ਬਣੀ ਤੇ ਉਹ ਜਿਹਦਾ ਨਖੱਤੇ ਦਾ ਕੋਈ ਵੀ ਨਹੀਂ ਨਾ ਚਿਰ ਜਾਂਦਾ ਨਹੀਂਗਾ, ਉਹਨਾਂ ਚਿਰ ਫਿਕਰ ਤੇ ਹੈਗਾ ਹੀ ਆ ਨਾ। ਕੀ ਕਰਾਂ ਮੈਂ, ਕਿਹਨੂੰ ਦੱਸਾਂ, ਮੈਨੂੰ ਕੋਈ ਸਮਝ ਨਹੀਂ ਜੇ ਆਉਣ ਡਈ।
ਵੇਖ ਲਾ
ਵੇਲਾ ਨੱਚਣ।
one zero one
ਮੈਨੂੰ ਤਾਂ ਸਮ- ਮੈਨੂੰ ਤਾਂ ਕੁਝ ਸਮਝ ਨਹੀਂ ਜੇ ਆਉਣ ਡਈ। ਉਦਾਂ ਦੀ ਭੂਆ ਵਾ, ਵੇਖ ਲਾ ਦਲਜੀਤ ਦਾ ਨੂੰ ਮਾਸਾ ਦੁੱਖ ਨਹੀਂਗਾ ਵੀ ਦਲਜੀਤ ਦਾ ਕੰਮ ਬਣਿਆ ਵਾ ਜਾਂ ਨਹੀਂ ਬਣਿਆ। ਕੋਈ ਗੱਲ ਨਹੀਂ, ਕਹਿੰਦਾ ਵਾ ਨਾ ਵੀ ਵਿਆਹ ਤੇ ਸੱਦਣਾ, ਇਹਦੀ ਤੇ ਮਿਲਣੀ ਮੈਂ ਨਾ ਕੈਂਠੇ ਨਾ ਕਰਵਾਉਂਗੀ। ਕੋਈ ਨਹੀਂ, ਲਵਲੀ ਨੂੰ ਸੱਦਣਾ ਵਾ ਨਾ ਇਹਨੇ, ਇਹਦੀ ਮਿਲਣੀ ਤਾਂ ਕੈਂਠੇ ਨਾ ਕਰਵਾਉਂਗੀ।
ਰਮਨ, ਜੇ ਤੈਨੂੰ ਨਹੀਂ ਲੰਘਣ ਡਿਆ ਤੇ ਮੈਨੂੰ ਕਿਹੜਾ ਲੰਘਣ ਡਿਆ ਵਾ? ਮੈਨੂੰ ਤਾਂ ਜਿਉਂਦਾ ਕਿਉਂ
one.
ਯਾਰ, ਗੱਲ ਤੇ ਰਮਨ ਦੀ ਵੀ ਠੀਕ ਆ। ਵੇਖ ਲਾ ਫੇਰ।
One ਇਧਰ ਮੂੰਹ ਕਰੇ ਭਾਜੀ, ਭਾਜੀ ਇਧਰ ਮੂੰਹ ਕਰੇ।
ਪਰਨੇ ਨਾਲ ਮਤਲਬ ਨਿਗਾਹ ਜੇ ਇੱਕੋ ਇੱਕੋ ਹੀ ਵਾਲ ਵਾ, ਇੱਕੋ ਹੀ ਵਾਲ ਵਾ।
ਬੱਲੇ ਬੱਲੇ ਬੱਲੇ, ਸੱਚੀ।
ਮੈਂ ਇੱਕ ਹਿਸਾਬ ਲਾ ਲਿਆ ਵਾ ਵੀ ਅੱਜ ਕੱਲ੍ਹ ਨਾ ਜੱਗ ਤੇ ਆਪਣਾ ਕੋਈ ਨਹੀਂ ਆ, ਨਹੀਂ ਤੇ ਚਾਚੇ ਤਾਈਆਂ ਦੇ ਬੁ- ਚਾਚੇ ਤਾਈਆਂ ਨਿਕਲ ਗਿਆ ਗਿਆ ਸੀ। ਦੱਸ ਵੀ ਤੂੰ ਖੁਸ਼ ਹੋ ਜੇ ਵੀਜ਼ਾ ਆ ਗਿਆ ਵਾ ਤੇ ਇਹ ਨਾ ਕਿੱਥੋਂ ਖੁਸ਼ ਹੋਣਾ ਇਹ ਨਾ।